ਨੂੰ ਸਨਮਾਨਿਤ ਕੀਤਾ ਗਿਆ। ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾ ਦੇ ਵੱਲੋਂ ਹੋਣਹਾਰ ਜਸ਼ਨਪ੍ਰੀਤ ਕੌਰ ਗਿੱਲ ਨੂੰ 51,000 ਦਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਪੱਤਰਕਾਰ ਭਾਈਚਾਰੇ ਦੇ ਵੱਲੋਂ ਵੀ ਹੋਣਹਾਰ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਇਸ ਮੌਕੇ ਤੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਕਿਹਾ ਕਿ ਆਪ ਸਰਕਾਰ ਲਗਾਤਾਰ ਟਾਪਰ ਵਿਦਿਆਰਥੀਆਂ ਨੂੰ ਜਿਹੜਾ ਹੈ ਰੁਪਏ ਦੇ ਕੇ ਨਗਦ ਇਨਾਮ ਦੇ ਰਹੀ ਹੈ, ਜਦੋਂ ਕਿ ਪੰਜਾਬ ਚੰਡੀਗੜ੍ਹ ਪੱਤਰਕਾਰਾਂ ਨੇ 10ਵੀਂ ਜਮਾਤ ਦੇ ਨਤੀਜਿਆਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਜਿਹੜਾ ਹੈ ਚੈੱਕ ਸੌਂਪੇ ਨੇ। ਇਸ ਮੌਕੇ ਤੇ ਕਲੱਬ ਦੇ ਐਨਆਰਆਈ ਵਿੰਗ ਦੇ ਇੰਚਾਰਜ ਠੇਕੇਦਾਰ ਪ੍ਰੇਮੀ ਸਿੰਘ ਜਿਹੜਾ ਪ੍ਰੇਮੀ ਸੈਣੀ ਨੇ ਵੀ ਨਗਦ ਦੀ ਰਾਸ਼ੀ ਜਿਹੜੀ ਹੈ ਵਿਦਿਆਰਥੀਆਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ ਹੈ।
ਕੀ ਨਾਂ ਔਰ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਅਕਸ਼ਨੂਰ ਕੌਰ ਹੈ ਤੇ ਮੈਂ 10th class ਦੀ ਟੌਪਰ ਹਾਂ ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇੱਥੇ ਪ੍ਰੈਸ ਵਾਲਿਆਂ ਨੇ ਬੁਲਾ ਕੇ ਸਾਡਾ ਸਨਮਾਨਿਤ ਕੀਤਾ। ਫਰੀਦਕੋਟ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਾਨੂੰ ਇੱਥੇ ਬੁਲਾਇਆ, ਸਨਮਾਨਿਤ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਕਿਹੜੀ ਕਲਾਸ ਸੀ, ਕਿੰਨੇ ਨੰਬਰ ਆਏ ਸੀ ਤੁਹਾਡੇ?
ਸਰ, ਮੇਰੇ 10th class ਵਿੱਚ 650 ਆਊਟ ਆਫ 650 ਮਾਰਕਸ ਆਏ ਸੀਗੇ ਤੇ ਫਸਟ ਪੋਜੀਸ਼ਨ ਆਈ ਹੈ ਪੰਜਾਬ 'ਚੋਂ।
ਅੱਗੇ ਕੀ ਬਣਨਾ ਚਾਹੁੰਦੇ ਹੋ?
ਅੱਗੇ ਸਰ, ਮੈਂ ਆਈਏਐਸ ਅਫਸਰ ਬਣਨਾ ਚਾਹੁੰਦੀ ਹਾਂ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਸੀ?
ਹਾਂਜੀ, ਉਹਨਾਂ ਨੇ ਵੀ ਸਨਮਾਨਿਤ ਕੀਤਾ ਸੀ ਸੀਐਮ ਹਾਊਸ ਬੁਲਾ ਕੇ।
ਜਿਹੜੇ ਹੋਰ ਬੱਚੇ ਪੜ੍ਹ ਰਹੇ ਆ, ਉਹਨਾਂ ਲਈ ਕੀ ਸੰਦੇਸ਼ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੂਰੀ ਮਿਹਨਤ ਲਗਾ ਕੇ ਪੜ੍ਹਾਈ ਕਰਨ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਤੇ ਬੁਲੰਦੀਆਂ ਨੂੰ ਛੂਹਣ।
ਕਹਿਣਾ ਚਾਹੁੰਦੇ ਆ, ਤੁਹਾਡਾ ਜਿਹੜਾ ਅੱਜ ਮਾਨ ਸਨਮਾਨ ਹੋਇਆ ਹੈ ਪ੍ਰੈਸ ਵੱਲੋਂ ਤੇ ਸਪੀਕਰ ਸਾਹਿਬ ਵੱਲੋਂ, ਕੀ ਕਹਿਣਾ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਮਾਨ ਸਨਮਾਨ ਲਈ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਮਤਲਬ ਇੰਨਾ ਐਪਰੀਸ਼ੀਏਟ ਕੀਤਾ ਕਿ ਅਸੀਂ ਅੱਗੇ ਤੋਂ ਵੀ ਵਧੀਆ ਨੰਬਰ ਲਈਏ। ਤੇ ਮਤਲਬ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੇ ਸਾਨੂੰ ਸਮਝਾਇਆ ਵੀ ਹੈ ਨਾ, ਇਸ ਚੀਜ਼ ਨੂੰ ਇੱਕ ਮੋਟੀਵੇਟ ਇਨਸਪੀਰੇਸ਼ਨ ਲੈ ਕੇ ਚੱਲਣਾ ਹੈ ਤੇ ਮਤਲਬ ਇਹਨੂੰ ਕਹਿੰਦੇ ਹੁੰਦੇ ਆ ਉਹਨੂੰ।
ਕੀ ਸੁਪਨਾ ਕੀ ਹੈ ਅੱਗੇ, ਕੀ ਸੁਪਨਾ ਹੈ?
ਮੈਂ ਪੀਸੀਐਸ ਕਰਨੀ ਹੈ, ਅੱਗੇ ਜਾ ਕੇ ਪੀਸੀਐਸ ਦੀ ਤਿਆਰੀ ਕਰਨੀ ਹੈ।
ਖੁਸ਼ ਹੋ ਅੱਜ ਇਸ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ?
ਬਹੁਤ ਜ਼ਿਆਦਾ ਖੁਸ਼ ਹਾਂ, ਇਸ ਖੁਸ਼ੀ ਲਈ ਤਾਂ ਸ਼ਬਦ ਨਹੀਂ ਹੈਗੇ ਗੇ।
ਠੀਕ।
ਹਾਂਜੀ ਸਪੀਕਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਤੇ ਕੀ ਕਹਿਣਾ?
ਅੱਜ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਜਿਹੜੀਆਂ ਬੱਚੀਆਂ ਸਾਡੀਆਂ ਮੈਰਿਟ ਦੇ ਵਿੱਚ ਆਈਆਂ, ਉਹਨਾਂ ਨੂੰ ਦੋਹਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਉਸ ਸਮਾਗਮ ਦੇ ਵਿੱਚ ਮੈਂ ਸ਼ਮੂਲੀਅਤ ਕੀਤੀ। ਔਰ ਨਾਲ ਹੀ ਮੁਹੱਬਤ ਨੇ ਕਿਹਾ ਡਾਕਟਰ ਦਵਿੰਦਰ ਸੈਫੀ ਦੀ ਇੱਕ ਜਿਹੜੀ ਲੇਟੈਸਟ ਕਿਤਾਬ ਹੈ, ਜਿਹੜੀ ਪਿਛਲੇ ਦਿਨੀ ਆਪਾਂ ਉਦਘਾਟਨ ਉਹਦੇ ਲੋਕ ਅਰਪਣ ਕੀਤੀ ਸੀ, ਉਹਦੇ ਤੇ ਅੱਜ ਵਿਚਾਰ ਚਰਚਾ ਹੋ ਰਹੀ ਹੈ, ਸੋ ਉਹਦੇ ਸ਼ਾਮਲ ਹੋਏ ਆ। ਸਾਡਾ Kotakpura ਸਾਹਿਤਕ ਪੱਖੋਂ ਵੀ, ਸਪੋਰਟਸ ਦੇ ਪੱਖੋਂ ਵੀ, ਬਿਜ਼ਨਸ ਦੇ ਪੱਖੋਂ ਵੀ, ਲਾਅ ਐਂਡ ਆਰਡਰ ਦੇ ਪੱਖੋਂ ਵੀ ਅੱਗੇ ਲੰਘ ਰਿਹਾ ਤੁਹਾਡਾ ਸਾਰਿਆਂ ਦੇ ਆਸ਼ੀਰਵਾਦ ਸਦਕਾ।
ਸਰ, ਇਹਨਾਂ ਬੱਚਿਆਂ ਨੂੰ ਕੋਈ ਸਹਾਇਤਾ ਰਾਸ਼ੀ ਮਿਲੀ?
ਇਹਨਾਂ ਨੂੰ ਜਰਨਲਿਸਟ ਯੂਨੀਅਨ ਵੱਲੋਂ 5-5 ਹਜ਼ਾਰ ਰੁਪਇਆ ਹੋਇਆ ਤੇ ਸਰਕਾਰ ਵੱਲੋਂ 51-51 ਹਜ਼ਾਰ ਰੁਪਇਆ ਹੋਇਆ। ਔਰ ਇੱਕ ਜਿਹੜੀ ਬੇਟੀ ਹੈ, ਉਹਦੇ ਨੰਬਰ ਬਰਾਬਰ ਸੀ, ਲੇਕਿਨ ਏਜ ਡਿਫਰੈਂਸ ਕਰਕੇ ਉਹਨੂੰ ਜਿਹੜੀ ਸਰਕਾਰ ਵੱਲੋਂ ਰਾਸ਼ੀ ਮਿਲਣੀ ਸੀ ਉਹ ਮਿਲੀ ਨਹੀਂ। ਉਹ ਮੈਂ ਆਪਦੇ ਕੋਟੇ 'ਚ ਉਹਨੂੰ 51,000 ਰੁਪਏ ਦੇ ਰਿਹਾ।
ਸਰਕਾਰ ਨੇ ਕਿਉਂ ਇਗਨੋਰ ਕੀਤਾ ਉਸ ਬੱਚੇ ਨੂੰ?
ਇਗਨੋਰ ਨਹੀਂ ਕੀਤਾ, ਉਹ ਇਗਨੋਰ ਨਹੀਂ ਕੀਤਾ, ਪਾਲਿਸੀ ਆ। ਜਦੋਂ ਬਰਾਬਰ ਦੇ ਨੰਬਰ ਹੋਣ ਤਾਂ ਵੱਧ ਉਮਰ ਵਾਲੇ ਨੂੰ ਸੀਨੀਅਰਟੀ ਮਿਲਦੀ ਹੈ, ਵੱਧ ਪ੍ਰੈਫਰੈਂਸ ਮਿਲਦੀ ਹੈ। ਸਰਕਾਰ ਨੇ ਇਗਨੋਰ ਨਹੀਂ ਕੀਤਾ, ਐਜ਼ ਪਰ ਲਾਅ ਠੀਕ ਹੋਇਆ, ਲੇਕਿਨ ਜਿਹੜੀ ਉਹ ਤਾਂ ਕਿ ਬੱਚੀ ਦੇ ਮਨ 'ਚ ਕੁਝ ਨਾ ਜਾਵੇ, ਕੁਝ ਉਹ ਵਿਚਾਰੀ ਨੂੰ ਉਹਨੂੰ ਇਹ ਨਾ ਲੱਗੇ ਵੀ ਮੈਨੂੰ ਕਿਉਂ ਨਹੀਂ ਮਿਲਿਆ। ਉਹਦੇ ਲਈ ਮੈਂ ਕਰ ਰਿਹਾ, ਉਹ ਮੇਰੀ ਬੱਚੀ ਹੈ, ਸਮਝ ਲਓ।
ਅੱਜ ਪੱਤਰਕਾਰ ਯੂਨੀਅਨ ਨੇ ਤੁਹਾਨੂੰ ਮੰਗ ਪੱਤਰ ਵੀ ਦਿੱਤਾ ਵੀ ਇਹ ਜਿਹੜੇ ਬੱਚੇ ਨੂੰ ਇਗਨੋਰ ਕੀਤਾ, ਉਹਦੇ ਲਈ ਵੀ ਉਹਨੂੰ ਵੀ
ਨਹੀਂ, ਉਹ ਇਗਨੋਰ ਨਹੀਂ ਕੀਤਾ, ਉਹ ਮੈਂ ਪਤਾ ਕਰ ਲਿਆ, ਕਿਉਂਕਿ ਮੇਰੇ ਪਹਿਲਾਂ ਵੀ ਉਹਨਾਂ ਨੇ ਮੈਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਇਹਨਾਂ ਨੇ, ਉਹਦੇ ਫਾਦਰ ਨੇ, ਮੋਹਰ ਗਿੱਲ ਨੇ, ਮੇਰਾ ਵੀਰ ਆ ਉਹ। ਸੋ ਮੈਂ ਡਿਪਾਰਟਮੈਂਟ ਤੋਂ ਪਤਾ ਕਰਾਇਆ ਸੀ, ਕਹਿੰਦੇ ਇਹ ਰੂਲ ਹੈ, ਇਹ ਡਿਪਾਰਟਮੈਂਟ ਸਿਲੈਕਸ਼ਨ ਦੀ ਨੌਕਰੀ ਦੇ ਵਿੱਚ ਵੀ ਇਹੀ ਰੂਲ ਹੈ, ਇਹ ਪ੍ਰਮੋਸ਼ਨਾਂ ਦੇ ਵਿੱਚ ਵੀ ਇਹੀ ਰੂਲ ਹੈ। ਸੋ ਜਿਹੜਾ ਕਾਨੂੰਨ ਹੈ ਉਹਨੂੰ ਤੁਸੀਂ ਬਦਲੋ।